ਕਿਸਾਨ ਦੋਸਤੋ, ਜਿਸ ਸਮੇਂ ਦੀ ਆਪਾਂ ਝੋਨੇ ਦੀ ਪਨੀਰੀ ਬੀਜਣੀ ਸ਼ੁਰੂ ਕੀਤੀ ਹੈ, ਉਸ ਵੇਲੇ ਤੋਂ ਤੁਹਾਨੂੰ ਡਰਾਇਆ ਵੀ ਗਿਆ, ਤੁਹਾਡੇ ਤੱਕ ਇਹ ਸੂਚਨਾ ਵੀ ਭੇਜੀ ਗਈ ਕਿ ਪੰਜਾਬ ਵਿੱਚ ਤੇ ਹਰਿਆਣਾ ਵਿੱਚ ਇਸ ਸਾਲ ਝੋਨੇ ਦਾ ਮਧਰਾ ਰੋਗ ਜਾਂ ਬੌਣਾ ਰੋਗ ਆ ਸਕਦਾ ਹੈ, ਜਿਹਦੇ ਕਿ ਕਾਰਨ ਸੀਗੇ ਠੰਡ ਲੇਟ ਤੱਕ ਪਈ, ਉਹ ਨਦੀਨ ਜੀਹਤੇ ਬੌਣਾ ਬੂਟਾ ਸੀਗਾ ਉਹ ਲੇਟ ਤੱਕ ਖੇਤਾਂ 'ਚ ਰਿਹਾ, ਤੇਲੇ ਦਾ ਜਲਦੀ ਅਟੈਕ ਆਉਣਾ। ਤਾਂ ਇਸ ਸੰਬੰਧੀ ਲਗਾਤਾਰ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਗਈ, ਪਰੰਤੂ ਕਈ ਵਾਰ ਇਸ ਤਰ੍ਹਾਂ ਵੀ ਹੋਇਆ ਕਿ ਕੁਛ ਵੀਰਾਂ ਨੇ ਕਿਹਾ ਕਿ ਨਹੀਂ, ਇਹ ਨਹੀਂ ਹੈ, ਸ਼ੱਕ ਦੇ ਦਾਇਰੇ ਦੇ ਵਿੱਚ ਚੀਜ਼ਾਂ ਸੀਗੀਆਂ। ਆਪਾਂ ਕੁਝ ਸੈਂਪਲ ਆਪਣੇ ਕਿਸਾਨਾਂ ਦੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਨੂੰ ਚੈੱਕ ਕਰਨ ਵਾਸਤੇ ਭੇਜੇ ਸੀਗੇ ਕਿ ਕਿਤੇ ਮਧਰੇ ਬੂਟੇ ਤਾਂ ਨਹੀਂ, ਤਾਂ ਉਹਨਾਂ ਦੀ ਰਿਪੋਰਟ ਆ ਚੁੱਕੀ ਹੈ। ਆਪਣੇ ਕੁਝ ਕਿਸਾਨਾਂ ਦੇ ਖੇਤਾਂ ਦੇ ਵਿੱਚ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਨੇ ਇਹ ਕਨਫਰਮ ਕੀਤਾ ਹੈ ਕਿ ਬੌਣਾ ਰੋਗ ਆ ਗਿਆ। ਮੈਂ ਫਿਰ ਕਹਿਣਾ ਹੈ, ਬੌਣਾ ਰੋਗ, ਮਧਰਾ ਰੋਗ ਜਿਹੜਾ ਕਿ virus ਦੇ ਨਾਲ ਫੈਲਦਾ, ਜਿਹਨੂੰ ਫਿਜੀ virus ਕਹਿੰਦੇ ਆ, ਜਿਹਨੂੰ ਚੀਨੀ virus ਕਹਿੰਦੇ ਆ, ਉਹ ਆ ਚੁੱਕਾ। ਇਹ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਨੇ ਕਨਫਰਮ ਕਰ ਦਿੱਤਾ ਹੈ। ਇਸ ਸੰਬੰਧ ਦੇ ਵਿੱਚ ਸਭ ਤੋਂ ਪਹਿਲਾਂ ਤੁਸੀਂ ਇਹ ਦੇਖ ਸਕਦੇ ਹੋ ਕਿ 30 ਜੁਲਾਈ 2024 ਨੂੰ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਨੇ ਕਿਹਾ ਕਿ ਮਧਰੇਪਨ ਦੇ ਤੋਂ ਬਿਮਾਰੀ ਤੋਂ ਸੁਚੇਤ ਰਹਿਣ ਦੀ ਜ਼ਰੂਰਤ ਹੈ। ਤਾਂ ਇੰਨਾ ਹੀ ਨਹੀਂ, ਜੇ ਤੁਸੀਂ ਅੱਗੇ ਦੇਖਦੇ ਹੋ ਤਾਂ ਇਹ ਟਾਈਮਸ ਆਫ ਇੰਡੀਆ ਦੇ ਵਿੱਚ ਇੱਕ ਲੇਖ ਲਿਖਿਆ ਹਰਮਨਦੀਪ ਸਿੰਘ ਨੇ 1 ਅਗਸਤ ਨੂੰ, ਜਿਹਦੇ ਵਿੱਚ ਇਹਨਾਂ ਨੇ ਕਿਹਾ ਕਿ doctor P S Sandhu principal plant pathologist ਹੈ, ਇਹਨਾਂ ਨੇ ਕਿਹਾ ਕਿ ਲਗਭਗ 100 ਤੋਂ ਉੱਪਰ ਸੈਂਪਲ ਇਹਨਾਂ ਨੇ ਇਕੱਠੇ ਕੀਤੇ, ਜਿਹਦੇ ਵਿੱਚੋਂ 14% ਸੈਂਪਲ ਦੇ ਵਿੱਚ ਇਹ ਕਨਫਰਮ ਹੋ ਗਿਆ ਕਿ ਬੌਣੇ ਰੋਗ ਦਾ virus ਹੈਗਾ। ਠੀਕ ਹੈ, ਬੌਣੇ ਰੋਗ ਦਾ ਜਿਹੜਾ virus ਹੈਗਾ 14% ਸੈਂਪਲ ਦੇ ਵਿੱਚ ਇਹ ਪਾਇਆ ਗਿਆ, ਇਹ ਤੁਸੀਂ ਪੜ੍ਹ ਸਕਦੇ ਹੋ। ਇਸ ਤੋਂ ਬਿਨਾਂ ਇਹ ਖਬਰ ਤੁਸੀਂ ਅਲੱਗ-ਅਲੱਗ ਦੈਨਿਕ ਜਾਗਰਣ 1 ਅਗਸਤ, ਪੰਜਾਬ ਮੇਂ ਧਾਨ ਕੀ ਫਸਲ ਪਰ virus ਕਾ ਹਮਲਾ, ਕਿਸਾਨ ਰਹੇ ਸਤਰਕ। ਠੀਕ ਹੈ, ਇਹ dwarf virus affected paddy for second time in 4 districts, Times of India ਦੇ ਵਿੱਚ ਇਹ ਖਬਰ ਲੱਗ ਚੁੱਕੀ ਹੈ। ਇਹਦੇ ਨਾਲ ਹੀ ਡਾਕਟਰ ਸੂਰੀ ਨੇ ਕਿਹਾ ਕਿ ਕੁਝ ਬੂਟੇ ਇਸ ਕਰਕੇ ਮਧਰੇ ਸੀਗੇ ਕਿ ਜਿੰਕ ਦੀ ਘਾਟ ਸੀਗੀ। ਤਾਂ ਕੁੱਲ ਮਿਲਾ ਕੇ ਮੇਰਾ ਤੁਹਾਨੂੰ ਦੱਸਣ ਦਾ ਮਤਲਬ ਇਹ ਹੈਗਾ ਹੈ ਕਿ ਜੇ ਤੁਹਾਡੇ ਖੇਤ 'ਚ ਬੂਟੇ ਮਧਰੇ ਰਹਿ ਗਏ ਹੈ ਤਾਂ ਇਹਦੇ ਵਿੱਚ ਇੱਕ ਕਾਰਨ ਇਹ ਵੀ ਹੋ ਸਕਦਾ ਕਿ ਤੁਹਾਡੇ ਖੇਤ ਦੇ ਵਿੱਚ ਬੌਣਾ ਰੋਗ ਆ ਗਿਆ ਹੋਵੇ, ਕਿਉਂਕਿ ਪੰਜਾਬ ਦੇ ਵਿੱਚ ਜਿਹੜੇ ਹੁਣ ਤੱਕ ਸੈਂਪਲ ਇਹਨਾਂ ਚੈੱਕ ਕੀਤੇ ਆ ਉਹ ਤੋਂ 14% ਦੇ ਵਿੱਚ ਇਹ ਬਿਮਾਰੀ ਆ ਗਈ ਹੈ। ਤਾਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦਾ ਇਹ ਕਹਿਣਾ ਹੈ ਕਿ ਇਹਨਾਂ ਨੇ ਜੋ ਸੈਂਪਲ ਲਏ ਸੀ ਕਈ ਥਾਵਾਂ ਤੇ ਜਿੰਕ ਦੀ ਘਾਟ ਦੇਖਣ ਨੂੰ ਮਿਲੀ ਆ। ਇਹਨਾਂ ਨੇ ਜਿੰਕ ਦੀ ਘਾਟ ਵਾਲਾ ਬੂਟਾ ਦਿਖਾਇਆ ਕਿ ਬੂਟੇ ਉੱਤੇ ਜੰਗਾਲਾਪਣ ਹੁੰਦਾ ਹੈ ਤੇ ਬੂਟਾ ਛੋਟਾ ਰਹਿ ਜਾਂਦਾ ਹੈ, ਪਰੰਤੂ ਜਿਹੜਾ ਮਧਰਾ ਬੂਟਾ ਹੁੰਦਾ ਹੈ ਉਹ ਤੁਸੀਂ ਦੇਖੋ ਕਿ ਇੱਕ ਤੰਦਰੁਸਤ ਬੂਟਾ ਹੈ, ਇਹ ਮਧਰਾ ਬੂਟਾ ਹੈ। ਮਧਰਾ ਬੂਟਾ ਜਿਹੜਾ ਹੈਗਾ ਇਹਦੇ ਪੱਤੇ ਤਿਕੋਣੇ ਹੋ ਗਏ ਹੈ, ਕੱਦ ਆਹ ਤੰਦਰੁਸਤ ਬੂਟੇ ਤੋਂ ਜਿਹੜਾ ਹੈਗਾ ਅੱਧਾ ਜਾਂ ਇੱਕ ਤਿਹਾਈ ਰਹਿ ਗਿਆ ਹੈ। ਤੇ ਇਹਨੂੰ ਜੇ ਤੁਸੀਂ ਪੱਟਦੇ ਹੋ ਨਾ ਤਾਂ ਬੜੀ ਆਸਾਨੀ ਨਾਲ ਪੱਟਿਆ ਜਾ ਸਕਦਾ। ਆਪਣੇ ਕਿਸਾਨ ਨੇ ਮੋਹਾਲੀ ਤੋਂ ਉਹਨਾਂ ਦੇ ਖੇਤ ਦੇ ਵਿੱਚ ਬੌਣਾ ਰੋਗ ਪੋਜ਼ੀਟਿਵ ਆਇਆ ਕਿ ਉਹਨਾਂ ਦੇ ਖੇਤ 'ਚ ਹੈ। ਤਾਂ ਉਹਨਾਂ ਨੇ ਮੈਨੂੰ ਇੱਕ ਵੀਡੀਓ ਬਣਾ ਕੇ ਭੇਜੀ ਸੀ ਕਿ ਜਿਹੜੇ ਬੌਣੇ ਰੋਗ ਵਾਲੇ ਬੂਟੇ ਆ, ਉਹ ਬੜੇ ਸੌਖੇ ਪੱਟੇ ਜਾਂਦੇ ਆ। ਮੈਂ ਤੁਹਾਨੂੰ ਇੱਕ ਅਲੱਗ ਵੀਡੀਓ ਸ਼ੇਅਰ ਕਰਦਾ ਹਾਂ, ਤਾਂ ਤੁਹਾਨੂੰ ਉੱਥੋਂ ਪਤਾ ਲੱਗੇਗਾ। ਤਾਂ ਇਹਦੇ ਪੱਤੇ ਤਿਕੋਣੇ, ਸ਼ੁਰੂਆਤੀ ਗੂੜਾ ਹਰਾ ਰੰਗ ਤੇ ਬੂਟਾ ਇਹਨੇ ਪੂਰਾ ਮਾਰਿਆ। ਜਿੰਕ ਵਾਲੇ ਦੇ ਵਿੱਚ ਅਲੱਗ ਹੈ, ਝੋਨੇ ਨੇ ਬੂਟਾ ਵੀ ਪੂਰਾ ਨਹੀਂ ਮਾਰਿਆ ਤੇ ਝੋਨੇ ਦੇ ਉੱਪਰ ਜੰਗਾਲੇ ਤੇ ਜਿਹੜਾ ਹੈਗਾ ਜਿੰਕ ਦੇ ਘਾਟ, ਜੰਗਾਲੇਪਨ ਵਾਲੇ ਲੱਛਣ ਹੋਣਗੇ ਤੇ ਬੂਟਾ ਜਿਹੜਾ ਹੈਗਾ ਅਲੱਗ ਤਰੀਕੇ ਦਾ ਹੋਏਗਾ, ਇਹ ਬੌਣੇ ਵਾਲਾ ਅਲੱਗ ਤਰੀਕੇ ਦਾ ਹੋਏਗਾ। ਠੀਕ, ਇਹਦੇ ਵਿੱਚ ਹੁਣ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦਾ ਕਹਿਣਾ ਹੈ, ਹਾਂ ਇਹ ਦੇਖੋ, ਇਹ ਮਧਰੇ ਬੂਟੇ ਜਿਹੜੇ ਹੈਗੇ ਆ ਬੌਣੇ ਰੋਗ ਵਾਲੇ, ਜੇਕਰ ਤੇ ਜਿੰਕ ਹੈ ਦੀ ਹੈ, ਜਿੰਕ ਹੈ ਤਾਂ ਜੰਗਾਲ ਲੱਗੀ ਹੋਏਗੀ। ਤਾਂ ਇਹ ਜਿਹੜਾ ਹੈਗਾ ਚਿੱਟੀ ਪਿੱਠ ਵਾਲਾ ਟਿੱਡਾ ਜਿਹੜਾ ਤੇਲਾ ਹੈਗਾ ਉਹਦੇ ਨਾਲ ਫੈਲਦਾ ਹੈ। ਹੁਣ ਕਈ ਸਾਰੇ ਬੰਦੇ ਇਹ ਕਹਿਣਗੇ ਕਿ ਸਾਡੀ ਬਾਇਓ ਦੇ ਨਾਲ ਬਿਮਾਰੀ ਰੁਕ ਜੂਗੀ, ਫਲਾਣੇ ਨਾਲ virus ਕੰਟਰੋਲ ਹੋ ਜੂ। ਧਿਆਨ ਰੱਖਿਓ ਜੋ virus ਕੰਟਰੋਲ ਨਹੀਂ ਹੋਣਾ। ਜੇ ਤੁਹਾਡੇ ਖੇਤ 'ਚ ਤੁਹਾਨੂੰ ਲੱਗਦਾ ਹੈ ਕਿ ਮੇਰੇ ਖੇਤ 'ਚ ਬੂਟੇ ਮਧਰੇ ਰਹਿ ਗਏ ਹੈ, ਤਾਂ ਤੁਸੀਂ ਆਪਣੇ ਨੇੜੇ ਦੇ ਕ੍ਰਿਸ਼ੀ ਵਿਗਿਆਨ ਕੇਂਦਰ 'ਚ ਜਾਣਾ, ਜਾ ਕੇ ਉਹਨਾਂ ਨੂੰ ਸੈਂਪਲ ਦੇਣਾ ਤੇ ਤੁਹਾਨੂੰ ਇਹ ਕਨਫਰਮ ਹੋ ਜਾਂਦਾ ਹੈ ਕਿ ਮੇਰੇ ਖੇਤ 'ਚ ਜਿੰਕ ਦੀ ਘਾਟ ਕਰਕੇ ਨਹੀਂ ਜਾਂ ਕਿਸੇ ਹੋਰ ਕਰਕੇ ਨਹੀਂ, ਬਲਕਿ ਮਧਰੇ ਰੋਗ ਦੇ ਬੂਟਿਆਂ ਕਰਕੇ ਬੂਟੇ ਮਧਰੇ ਰਹੇ ਆ, ਤੇ ਬੂਟੇ ਨਾਲ ਦੀ ਨਾਲ ਪੱਟ ਕੇ ਨੱਪ ਦੇਣੇ ਆ। ਕੋਈ ਵੀ ਦਵਾਈ ਇਹਦਾ ਇਲਾਜ ਨਹੀਂ ਕਰਦੀ, ਇਹ ਤੁਸੀਂ ਧਿਆਨ ਰੱਖਿਓ ਜੋ ਕੋਈ ਵੀ ਦਵਾਈ ਇਸ ਦਾ ਇਲਾਜ ਨਹੀਂ ਕਰਦੀ। ਕੇਵਲ ਤੇ ਕੇਵਲ ਜਿਹੜਾ ਅਸੀਂ ਤੇਲਾ ਮਾਰ ਰਹੇ ਹਾਂ, ਤੇਲਾ ਇਸ ਕਰਕੇ ਮਾਰ ਰਹੇ ਹਾਂ ਕਿ ਆਹ ਬੂਟੇ ਦੇ ਉੱਤੇ ਬਿਮਾਰੀ ਹੈ, ਜੇ ਤੇਲਾ ਇਸ ਬੂਟੇ ਤੋਂ ਇਸ ਬੂਟੇ ਤੇ ਉੱਡ ਕੇ ਜਾਏਗਾ ਤਾਂ ਤੇਲਾ ਇਹਨੂੰ ਗਾਂਹ ਵਧਾਏਗਾ। ਮੰਨ ਲਓ ਕਿ ਤੁਹਾਡੇ ਖੇਤ 'ਚ ਚਾਰ ਬੂਟੇ ਹੈ, ਇਹ ਹੁਣ ਚਾਰ ਹੀ ਰਹਿਣੇ ਹੈ। ਜਿੰਨੀ ਦੇਰ ਤੇਲਾ ਨਹੀਂ ਆਉਂਦਾ ਉਨੀ ਦੇਰ ਵਧਣਾ ਨਹੀਂ। ਜਿਸ ਦਿਨ ਤੇਲੇ ਦਾ ਹਮਲਾ ਹੋ ਗਿਆ, ਫਿਰ ਤੇਲਾ ਇਹਨੂੰ 4 ਤੋਂ ਜਿਹੜਾ ਹੈਗਾ 400 ਤੇ 4000 ਬਣਾਊਗਾ। ਇਸ ਕਰਕੇ ਤੇਲੇ ਦਾ ਧਿਆਨ ਰੱਖਣਾ, ਜੇ ਤੇਲਾ ਆਉਂਦਾ ਹੈ ਤਾਂ ਉਹਦਾ ਕੰਟਰੋਲ ਕਰਨਾ। ਜਿੰਨੇ ਵੀ ਮਧਰੇ ਬੂਟੇ ਆ ਉਹ ਸਾਰੇ ਪੱਟ ਕੇ ਨੱਪ ਦੇਣੇ ਹੈ। ਜੇ ਤੁਹਾਡੇ ਖੇਤ 'ਚ ਤੇਲਾ ਆਉਂਦਾ ਹੈ ਤਾਂ ਤੁਸੀਂ ਆਹ ਜਿਹੜੀਆਂ ਦਵਾਈਆਂ ਹੈਗੀਆਂ ਇਹਨਾਂ 'ਚ ਕੋਈ ਇੱਕ ਦਵਾਈ ਛਿੜਕ ਸਕਦੇ ਹੋ। ਬਾਕੀ ਵੱਡੀ ਗੱਲ ਇਹ ਹੈਗੀ ਹੈ ਕਿ ਰਾਤ ਨੂੰ ਖੇਤ ਦੇ ਨੇੜੇ ਬਲਬ ਜਗਾ ਕੇ ਰੱਖੋ, ਬਲਬ ਦੇ ਥੱਲੇ ਪਾਣੀ ਵੀ ਰੱਖ ਸਕਦੇ ਹੋ, ਤਾਂ ਕਿ ਜਦੋਂ ਟਿੱਡਾ ਆਉਂਦਾ ਹੈ ਤਾਂ ਤੁਹਾਨੂੰ ਪਤਾ ਲੱਗੇ, ਉਹਦੇ ਥੱਲੇ ਡਿੱਗੇਗਾ ਤਾਂ ਤੁਹਾਨੂੰ ਪਤਾ ਲੱਗੇ ਕਿ ਖੇਤ ਦੇ ਵਿੱਚ ਚਿੱਟੀ ਪਿੱਠ ਵਾਲਾ ਟਿੱਡਾ ਆ ਗਿਆ ਹੈ। ਜਦੋਂ ਆ ਗਿਆ ਉਦੋਂ ਅਸੀਂ ਤੇਲੇ ਵਾਲੀ ਸਪਰੇਅ ਖੇਤ ਦੇ ਵਿੱਚ ਕਰਾਂਗੇ। ਤਾਂ ਭਾਈ ਇਹ ਜਿਹੜੇ ਸੈਂਪਲ ਪਾਏ ਗਏ ਆ ਰੋਪੜ, ਮੋਹਾਲੀ, ਪਟਿਆਲਾ, ਫਤਿਹਗੜ੍ਹ ਸਾਹਿਬ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਇਸ ਬਿਮਾਰੀ virus ਵਾਲੇ ਬੂਟੇ ਮਿਲੇ ਆ। ਠੀਕ ਹੈ, ਬਾਕੀ ਜਿਹੜੇ ਜ਼ਿਲ੍ਹੇ ਹੈਗੇ ਆ, ਮੈਂ ਉੱਥੋਂ ਦੇ ਕਿਸਾਨਾਂ ਨੂੰ ਬੇਨਤੀ ਕਰਦਾ ਕਿ ਲਗਾਤਾਰ ਫੋਨ ਆ ਰਹੇ, ਖੇਤਾਂ 'ਚ ਮਧਰੇ ਬੂਟੇ ਆ ਗਏ ਆ, ਤਾਂ ਭਾਈ ਜਿੰਨੀ ਦੇਰ ਤੱਕ ਸੈਂਪਲ ਤੁਸੀਂ ਕ੍ਰਿਸ਼ੀ ਵਿਗਿਆਨ ਕੇਂਦਰ ਨਹੀਂ ਪਹੁੰਚਾਉਂਦੇ, ਓਨੀ ਦੇਰ ਤੱਕ ਲੀਗਲੀ ਜਿਹੜਾ ਹੈਗਾ ਇਹ ਡਿਕਲੇਅਰ ਨਹੀਂ ਹੋਏਗਾ ਕਿ ਬਿਮਾਰੀ ਆ ਚੁੱਕੀ ਹੈ। ਜੇ ਕਿਤੇ ਬਿਮਾਰੀ ਹੈਗੀ ਹੈ, ਤੁਹਾਨੂੰ ਲੱਗਦਾ ਹੈਗਾ, ਤਾਂ ਨੇੜੇ ਦੇ ਕ੍ਰਿਸ਼ੀ ਵਿਗਿਆਨ ਕੇਂਦਰ ਜਾਂ ਕਿਸਾਨ ਸਲਾਹਕਾਰ ਸੇਵਾ ਕੇਂਦਰ ਦੇ ਵਿੱਚ ਜਾਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਨੂੰ ਸੂਚਿਤ ਕੀਤਾ ਜਾਵੇ, ਉੱਥੇ ਸੈਂਪਲ ਦਿੱਤਾ ਜਾਵੇ ਤਾਂ ਕਿ ਪਤਾ ਲੱਗ ਸਕੇ ਕਿ ਤੁਹਾਡੇ ਏਰੀਏ 'ਚ ਬਿਮਾਰੀ ਹੈ, ਕਿਉਂਕਿ ਕੱਲ੍ਹ ਨੂੰ ਬਿਮਾਰੀ ਨਾਲ ਕੋਈ ਪ੍ਰਭਾਵਿਤ ਬੂਟੇ ਹੁੰਦੇ ਆ, ਉਸ ਸਮੇਂ ਕੋਈ ਕਿਸੇ ਕਿਸਮ ਦੀ ਕੋਈ ਚੀਜ਼ ਹੈ ਤਾਂ ਪਹਿਲਾਂ ਕਨਫਰਮ ਤਾਂ ਹੋਣਾ ਚਾਹੀਦਾ ਕਿ ਇਸ ਏਰੀਏ ਦੇ ਵਿੱਚ ਬਿਮਾਰੀ ਸੀਗੀ। ਤਾਂ ਕੁੱਲ ਮਿਲਾ ਕੇ ਆਹ ਵੀਡੀਓ ਕਰਨ ਦਾ ਮਕਸਦ ਮੇਰਾ ਸਿਰਫ ਇੰਨਾ ਹੀ ਸੀਗਾ ਕਿ ਭਾਈ ਬਿਮਾਰੀ ਆ ਚੁੱਕੀ ਹੈ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਨੇ ਕਨਫਰਮ ਕਰ ਦਿੱਤੀ ਹੈ। ਇਹਨਾਂ ਨੇ ਇਹ ਨਾਲ ਹੀ ਜਿਹੜਾ ਹੈਗਾ, ਭਾਵੇਂ ਕਿ ਇਹਨਾਂ ਨੇ ਇਸ ਦੇ ਵਿੱਚ ਨਹੀਂ ਲਿਖਿਆ, ਪਰੰਤੂ ਜੋ ਇਹਨਾਂ ਨੇ ਬਿਆਨ ਇਹਨੂੰ ਦਿੱਤਾ ਹੈਗਾ ਆਪਣਾ ਟਾਈਮਸ ਆਫ ਇੰਡੀਆ ਨੂੰ, ਇਹਦੇ ਵਿੱਚ ਇਹਨਾਂ ਨੇ ਸਾਫ਼ ਤੇ ਸਪਸ਼ਟ ਕੀਤਾ ਹੈ ਕਿ 14% ਜਿਹੜੇ ਸੈਂਪਲ ਸੀਗੇ ਉਹਨਾਂ ਦੇ ਵਿੱਚ ਬਿਮਾਰੀ ਪਾਈ ਗਈ ਹੈ। ਠੀਕ ਹੈ, ਤੁਹਾਨੂੰ ਇਹ ਦੱਸ ਦੇਣਾ ਚਾਹੁੰਦਾ ਕਿ 2022 ਦੇ ਵਿੱਚ ਇਸ ਬਿਮਾਰੀ ਨੇ ਕਾਫੀ ਨੁਕਸਾਨ ਕੀਤਾ ਸੀਗਾ। ਹੁਣ ਮੈਂ ਬਾਰ-ਬਾਰ ਇੱਕੋ ਗੱਲ ਤੇ ਜ਼ੋਰ ਦੇ ਰਿਹਾ ਕਿ ਇਹ ਬਿਮਾਰੀ ਠੀਕ ਨਹੀਂ ਹੁੰਦੀ। ਕਿਤੇ ਇਹ ਨਾ ਸੋਚਿਓ ਕਿ ਮੈਂ ਫਲਾਨੀ ਸਪਰੇਅ ਕਰ ਲਾਂ, ਬਿਮਾਰੀ ਠੀਕ ਹੋ ਜਾਊਗੀ। ਇਹ ਬਿਮਾਰੀ ਕਾਸੇ ਨਾਲ ਠੀਕ ਨਹੀਂ ਹੋਣੀ, ਜੋ ਮਰਜ਼ੀ ਕਰ ਲਓ। ਇਸ ਬਿਮਾਰੀ ਦਾ ਹੱਲ ਇੱਕੋ ਹੀ ਹੈ ਕਿ ਜੇ ਬੌਣੇ ਬੂਟੇ ਆ ਗਏ ਤੇ ਉਹ ਬੌਣੇ ਬੂਟਿਆਂ ਦੇ ਵਿੱਚ ਬਿਮਾਰੀ ਹੈ ਤਾਂ ਉਹਨੂੰ ਪੱਟ ਕੇ ਨੱਪ ਦੇਵੋ, ਹੋਰ ਕੋਈ ਹੱਲ ਨਹੀਂ ਹੈਗਾ। ਹਾਂ, ਜਿਹੜਾ ਤੇਲਾ ਹੈ, ਜੇ ਤੁਸੀਂ ਬੂਟੇ ਨਾ ਪੱਟੇ, ਤੁਹਾਡੇ ਖੇਤ 'ਚ ਇੱਕ ਵੀ ਬੂਟਾ ਰਹਿ ਗਿਆ ਤੇ ਉਸ ਤੋਂ ਬਾਅਦ ਤੇਲੇ ਦਾ ਹਮਲਾ ਖੇਤ 'ਚ ਹੋ ਗਿਆ, ਚਿੱਟੀ ਪਿੱਠ ਵਾਲੇ ਟਿੱਡੇ ਦਾ, ਤਾਂ ਫਿਰ ਉਹ ਬੂਟੇ ਇੱਕ ਬੂਟੇ ਦੂਜੇ, ਦੂਜੇ ਤੀਜੇ, ਤੀਜੇ ਚੌਥੇ ਨੂੰ ਵਧਾਉਂਦਾ ਵਧਾਉਂਦਾ ਸਾਰੇ ਖੇਤ ਦੇ ਵਿੱਚ ਉਹ ਬਿਮਾਰੀ ਫੈਲਾ ਦੇਗਾ। ਇਕੱਲੀ ਤੁਹਾਡੇ ਨਹੀਂ, ਗੁਆਂਢੀਆਂ ਦੇ ਵੀ ਫੈਲਾਏਗਾ। ਇਸ ਕਰਕੇ ਧਿਆਨ ਰੱਖਦੇ ਹੋਏ ਜਿਹੜਾ ਬੌਣਾ ਰੋਗ ਹੈਗਾ, ਇਸ ਤੋਂ ਜਿਹੜਾ ਹੈਗਾ ਆਪਣੇ ਤੁਸੀਂ ਇਹ ਬਚਾਓ, ਇਹ ਤੋਂ ਬਚਾਅ ਕਰੋ। ਜੇ ਤੁਸੀਂ ਇਹ ਤੋਂ ਬਚਾਅ ਕਰੋਗੇ ਤਾਂ ਹੀ ਜਿਹੜਾ ਹੈਗਾ ਬਚਿਆ ਜਾਏਗਾ। ਜੇ ਤੁਸੀਂ ਜਿਹੜਾ ਹੈਗਾ ਮਧਰੇ ਪਨ ਦੇ ਜਿਹੜੇ ਬੂਟੇ ਹੈਗੇ ਆ, ਇਹਨਾਂ ਦਾ ਧਿਆਨ ਨਹੀਂ ਰੱਖੋਗੇ, ਜੇ ਤੁਸੀਂ ਉਹਨਾਂ ਨੂੰ ਪੱਟ ਕੇ ਅੱਡ ਨਹੀਂ ਕਰੋਗੇ, ਤਾਂ ਫਿਰ ਇੱਕ ਬਹੁਤ ਵੱਡਾ ਖਤਰਾ ਇਹ ਕਿ ਹੈ। ਰੋਪੜ, ਮੋਹਾਲੀ, ਪਟਿਆਲਾ, ਫਤਿਹਗੜ੍ਹ ਸਾਹਿਬ, ਇਹ ਕਿਸਾਨ ਦੱਸ ਸਕਦੇ ਕਿ ਪਿਛਲੀ ਵਾਰੀ ਕੀ ਹੋਇਆ ਸੀ। ਆਪਣੇ ਜਿਹੜਾ ਮੋਹਾਲੀ ਵਾਲੇ ਤੇ ਪਟਿਆਲਾ ਵਾਲੇ ਕਿਸਾਨ ਨੇ, ਉਹਨਾਂ ਦੇ ਸੈਂਪਲ ਜਿਹੜੇ ਹੈਗੇ ਪੋਜ਼ੀਟਿਵ ਆਏ ਨੇ। ਉਹਨਾਂ ਨੇ ਇਹ ਕਿਹਾ ਕਿ ਸਾਡੇ ਜਿਹੜਾ ਹੈਗਾ ਇਹ ਦਿੱਕਤ ਆ ਚੁੱਕੀ ਹੈ, ਯੂਨੀਵਰਸਿਟੀ ਨੇ ਕਿਹਾ ਕਿ ਤੁਹਾਡੇ ਸੈਂਪਲ ਪੋਜ਼ੀਟਿਵ ਨੇ। ਤਾਂ ਧਿਆਨ ਰੱਖੋ ਆਪਣੇ ਖੇਤਾਂ ਦਾ ਤਾਂ ਕਿ ਫਸਲ ਬਚ ਸਕੇ, ਕਿਉਂਕਿ ਜੇ ਬਿਮਾਰੀ ਆ ਜਾਂਦੀ ਹੈ ਤਾਂ ਇਹਦੇ ਨਾਲ ਨੁਕਸਾਨ ਬਹੁਤ ਹੈ। ਮੈਂ ਫਿਰ ਕਹਿੰਦਾ, ਬਾਰ ਬਾਰ ਇੱਕੋ ਗੱਲ ਮੈਂ ਰਿਪੀਟ ਕਰੀ ਜਾਂਦਾ ਕਿ ਸਪਰੇਆਂ ਨਾਲ ਗੱਲ ਨਹੀਂ ਬਣਨੀ, ਗੱਲ ਬਣਨੀ ਹੈ ਬਿਮਾਰ ਬੂਟੇ ਪੱਟਣ ਦੇ ਨਾਲ। ਕੋਈ ਦਵਾਈ ਦਾ ਹੱਲ ਨਹੀਂ, ਸਿਰਫ ਤੇਲੇ ਦੀ ਸਪਰੇਅ ਉਦੋਂ ਕਰਨੀ ਹੈ ਜੇ ਲੱਗਦਾ ਖੇਤ ਤੇਲਾ ਆ ਗਿਆ, ਤਾਂ ਕਿ ਬਿਮਾਰ ਬੂਟੇ ਤੋਂ ਜਿਹੜਾ virus ਆ ਉਹ ਤੰਦਰੁਸਤ ਬੂਟੇ ਤੇ ਨਾ ਜਾਵੇ। ਹਰਿਆਣਾ ਦੇ ਵਿੱਚ ਸੈਂਪਲਿੰਗ ਹੋ ਚੁੱਕੀ ਹੈ, ਹਰਿਆਣਾ ਦਾ ਰਿਜ਼ਲਟ ਵੀ ਆਉਣ ਵਾਲਾ, ਜੋ ਆਉਂਦਾ ਤੁਹਾਡੇ ਨਾਲ ਉਹ ਵੀ ਸੂਚਿਤ ਕੀਤਾ ਜਾਏਗਾ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।